ਜੀ ਓਥੇ ਵਰਗਾ ਕੀਰਤਨ ਵੀ ਨਹੀਂ ਹੈ ਤੇ ਓਥੇ ਵਰਗੀ ਦਾਲ ਵੀ ਨਹੀਂ ਹੈ। ਉਹ ਲੰਗਰਾਂ ਵਰਗੀ ਦਾਲ ਵੀ ਨਹੀਂ ਤੇ ਉਸ ਪਰਕਰਮਾ ਵਰਗਾ ਕੀਰਤਨ ਵੀ ਨਹੀਂ। ਮੈਂ ਕਿਹਾ ਦੁਨੀਆ 'ਚ ਸਭ ਕੁਝ ਮਿਲੇਗਾ, ਰਾਮਦਾਸ ਦੇ ਦਰ ਵਰਗਾ ਕੀਰਤਨ ਵੀ ਨਹੀਂ ਮਿਲਣਾ ਤੇ ਉਹਦੇ ਲੰਗਰਾਂ ਵਾਲੀ ਦਾਲ ਵੀ ਨਹੀਂ ਮਿਲਣੀ। ਇਹ ਮਹਿਸੂਸ ਨਾ ਕਰੀਂ ਕਿ ਉੱਥੇ ਬੈਠ ਕੇ ਲਖਵਿੰਦਰ ਸਿੰਘ, ਉੱਥੇ ਬੈਠ ਕੇ ਸਤਨਾਮ ਸਿੰਘ, ਉੱਥੇ ਬੈਠ ਕੇ ਇਹ ਆਪ ਕੀਰਤਨ ਕਰਦੇ ਹੋਣਗੇ। ਇਹ ਉੱਥੇ ਆਨੰਦ ਇਸ ਕਰਕੇ ਆਉਂਦਾ, ਰਸਨਾ ਇਹਨਾਂ ਦੀ ਹੁੰਦੀ ਆ, ਪਰ ਇਹਨਾਂ ਦੀ ਰਸਨਾ ਤੇ ਗੁਰੂ ਰਾਮਦਾਸ ਬਹਿ ਕੇ ਕੀਰਤਨ ਕਰਦਾ ਹੈ। ਇਸ ਕਰਕੇ ਉਹ ਉਹ ਦਾਲਾਂ ਬਣਦੀਆਂ ਨਾ ਜੀ, ਮੈਂ ਬੇਨਤੀ ਕਰਾਂ, ਉਹ ਸਿੰਘ ਥੋੜਾ ਉਹਨਾਂ ਦੇ ਵਿੱਚ ਬੇਲਚੇ ਖੁਰਚਨੇ ਫੇਰਦੇ ਆ, ਉਹ ਦਾਲਾਂ ਦਾ ਸਵਾਦ ਉੱਥੇ ਹੀ ਰਹਿ ਜਾਂਦਾ। ਕਾਰਨ ਉੱਥੇ ਵੀ ਗੁਰੂ ਰਾਮਦਾਸ ਉਹਨਾਂ ਲੰਗਰਾਂ ਦੇ ਵਿੱਚ ਆਪ ਖਲੋਤਾ ਜੀ, ਆਪ ਖੜਾ ਜੇ। ਮੈਂ ਬੇਨਤੀ ਕਰਾਂ ਪਿਆਰਿਓ, ਦੁਨੀਆ ਦੇ ਵਿੱਚ ਸਭ ਤੋਂ ਮਕਬੂਲ ਦਰ ਹੈ ਉਹ ਗੁਰੂ ਨਾਨਕ ਦਾ ਜਨਮ ਸਥਾਨ ਮਕਬੂਲ ਹੋਣਾ ਚਾਹੀਦਾ ਸੀ। ਮੈਂ ਪੰਜ ਸੱਤ ਮਿੰਟ ਲੈਣੇ ਆ ਤੇ ਇਸ ਕਰਕੇ ਉਹ ਸਬਰ ਨਾਲ ਸੁਣੀ ਜਾਇਓ। ਹਾਂਜੀ, ਗੁਰੂ ਨਾਨਕ ਦਾ ਦਰ ਮਕਬੂਲ ਹੋਣਾ ਚਾਹੀਦਾ ਸੀ। ਟੈਕਨੀਕਲ ਗੱਲ ਹੈ, ਜਿਸ ਗੁਰੂ ਤੋਂ ਇਹ ਧਰਮ ਸ਼ੁਰੂ ਹੋਇਆ, ਗੱਲ ਨੂੰ ਸੁਣਿਓ। ਕਈ ਵਾਰੀ ਲੋਕੀ ਨਾ ਜੇ ਉਹ ਰਕਸ਼ੇ ਵਾਹੁੰਦੇ ਹੁੰਦੇ ਆ ਨਾ, ਉਹ ਆਪਣੇ ਰਕਸ਼ੇ ਸਾਂਭ ਕੇ ਰੱਖ ਲੈਂਦੇ ਆ। ਅਸੀਂ ਰਕਸ਼ਿਆਂ ਤੋਂ ਗੱਡੀਆਂ ਤੱਕ ਪਹੁੰਚੇ ਆ। ਗੱਲ ਨੂੰ ਸਮਝਿਓ, ਗੁਰੂ ਨਾਨਕ ਦਾ ਦਰ ਸਿੱਖਾਂ ਵਾਸਤੇ ਦੁਨੀਆ 'ਚ ਸਭ ਤੋਂ ਮਕਬੂਲ ਹੋਣਾ ਚਾਹੀਦਾ ਸੀ। ਪਰ ਜੇ ਮੈਂ ਤੁਹਾਨੂੰ ਪੁੱਛਾਂ, ਦੁਨੀਆ ਦੇ ਵਿੱਚ ਸਿੱਖਾਂ ਦਾ ਸਭ ਤੋਂ ਵੱਡਾ ਤੇ ਮਸ਼ਹੂਰ ਅਸਥਾਨ ਕਿਹੜਾ ਹੈ? ਕਿਹੜਾ ਜੀ ਦੱਸੋ? ਸੱਚਖੰਡ ਸ੍ਰੀ ਦਰਬਾਰ ਸਾਹਿਬ। ਇਹ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ, ਗੱਲ ਨੂੰ ਸਮਝਿਓ, ਹੈ ਤੇ ਗੁਰੂ ਨਾਨਕ ਦਾ ਹੀ, ਪਰ ਹੈ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦਾ। ਗੁਰੂ ਨਾਨਕ ਨੇ ਆਖਿਆ, ਮੇਰੀ ਭਾਵਨਾ ਕਹਿੰਦੀ ਹੈ, ਗੁਰੂ ਨਾਨਕ ਨੇ ਆਖਿਆ ਜੇ ਦੁਨੀਆ ਨਨਕਾਣੇ ਦੀ ਧਰਤੀ ਨੂੰ ਦੁਨੀਆ 'ਚ ਸਭ ਤੋਂ ਵੱਧ ਪੂਜੇਗੀ, ਕਿਸੇ ਨੇ ਕਹਿ ਦੇਣਾ ਇਹਦੇ ਕੋਲੇ ਆਪਣੀ ਪੰਦਰਾਂ ਸੌ ਏਕੜ ਜ਼ਮੀਨ ਹੈ, ਪਟਵਾਰੀ ਦਾ ਪੁੱਤ ਸੀ, ਜੇ ਐਡਾ ਵੱਡਾ ਥਾਂ ਬਣਾ ਲਿਆ ਤੇ ਫੇਰ ਕੀ ਹੋਇਆ? ਗੁਰੂ ਨਾਨਕ ਨੇ ਕਿਰਪਾ ਕੀਤੀ ਰਾਮਦਾਸ ਜੀ ਨੂੰ ਲੋਕੀ ਯਤੀਮ ਕਹਿੰਦੇ ਸੀ। ਗੁਰੂ ਨਾਨਕ ਕਹਿਣ ਲੱਗਾ, ਸਿੱਖਾ ਮੈਂ ਤਾਂ ਜੇ ਇਸ ਘਰ ਵਿੱਚ ਯਤੀਮ ਵੀ ਆ ਜਾਣ, ਉਹਨਾਂ ਦਾ ਦਰ ਵੀ ਦੁਨੀਆ ਦੇ ਵਿੱਚ ਇੰਨਾ ਵੱਡਾ ਬਣਾ ਦਿਆਂਗਾ, ਮੇਰੇ ਦਰ ਨੂੰ ਕੋਈ ਪੁੱਛੇ ਨਾ ਪੁੱਛੇ, ਪਰ ਸਿੱਖਾਂ ਦਾ ਅਸਥਾਨ ਹਰਮੰਦਰ ਹੀ ਜਾਣਿਆ ਜਾਏਗਾ। ਜਾਣਿਆ ਜਾਂਦਾ ਨਾ ਜੀ। ਇਸ ਕਰਕੇ ਉਹਨੇ ਆਪਣੇ ਦਰ ਨੂੰ ਛੋਟਾ ਕਰ ਲਿਆ, ਪਰ ਉਹਨੇ ਜਿਹਨੂੰ ਲੋਕੀ ਯਤੀਮ ਕਹਿੰਦੇ ਸੀ ਨਾ ਪਿਆਰਿਓ, ਉਹ ਚਾਰ ਚਾਰ ਦਿਨ ਭੁੱਖਾ ਵੀ ਸੌਂਦਾ ਰਿਹਾ। ਅਸੀਂ ਤੇ ਉਹਦੇ ਨਾਮ ਤੇ ਰੇਸ਼ਮੀ ਪਾ ਲੈਂਦੇ ਆ, ਪਰ ਮੇਰੇ ਮਾਲਕ ਜੀ ਦੀ ਗੱਲ ਹੈ, ਦੁਨੀਆ ਕਹਿੰਦੇ ਆਪਣੇ ਨਿਆਣਿਆਂ ਨਾਲ ਗੁਰੂ ਰਾਮਦਾਸ ਨੂੰ ਖੇਡਣ ਨਹੀਂ ਸੀ ਦਿੰਦੀ। ਬਾਂਹ ਫੜ ਕੇ ਧੂ ਕੇ ਧੱਕਾ ਮਾਰ ਕੇ ਕਹਿੰਦੇ ਸੀ, ਤੂੰ ਕਲਹਿਣਾ, ਜੰਮਦਿਆਂ ਆਪਣੇ ਮਾਂ ਪਿਓ ਖਾ ਗਿਆ, ਸਾਡੇ ਬੱਚਿਆਂ ਤੇ ਤੇਰੀ ਛਾਂ ਪੈ ਗਈ, ਕਿਤੇ ਇਹ ਦੁੱਖ ਸਾਡੇ ਘਰੇ ਨਾ ਵਾਪਰ ਜਾਏ। ਜਿਸ ਬੱਚੇ ਨੂੰ ਲੋਕੀ ਆਪਣੇ ਬੱਚਿਆਂ ਨਾਲ ਖੇਡਣ ਨਹੀਂ ਸੀ ਦੇਣਾ ਚਾਹੁੰਦੇ, ਅੱਜ ਨੌ ਨੌ ਦਸ ਦਸ ਘੰਟੇ ਉਹਦੇ ਦਰ ਤੇ ਨਮਸਕਾਰ ਕਰਨ ਵਾਸਤੇ ਕਤਾਰਾਂ ਵਿੱਚ ਖੜਦੇ ਆ ਜੀ। ਘਰ ਕਿਹਦਾ? ਜਿਹਨੇ ਬਚਪਨ ਵਿੱਚ ਚਾਰ ਚਾਰ ਪੰਜ ਪੰਜ ਦਿਨ ਭੁੱਖੇ ਗੁਜ਼ਾਰੇ, ਤੇ ਅੱਜ ਸਵਾ ਲੱਖ ਬੰਦਾ ਉਹਦੇ ਦਰ ਤੋਂ ਰੋਜ਼ ਪ੍ਰਸ਼ਾਦਾ ਛਕ ਜਾਂਦਾ। ਇਹ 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 ਕਿਰਪਾ ਦਿਖਾਈ ਗੁਰੂ ਨਾਨਕ ਨੇ। ਕਹਿਣ ਲੱਗਾ ਜੇ ਮੇਰਾ ਦਰ ਮਕਬੂਲ ਹੋਏਗਾ, ਲੋਕਾਂ ਤੇ ਕਹਿ ਹੀ ਦੇਣਾ ਨਾ ਜੀ, ਪਟਵਾਰੀ ਦਾ ਕੱਲਾ ਪੁੱਤ ਇਹ ਤੜਾਗੀਆਂ ਦੇ ਵਿੱਚ ਵੀ ਸੋਨੇ ਦੇ ਘੁੰਗਰੂ ਪਾ ਕੇ ਬਚਪਨ 'ਚ ਖੇਡਿਆ, ਜੇ ਇਹਦਾ ਨਨਕਾਣਾ ਵੱਡਾ ਬਣ ਗਿਆ ਤੇ ਕਿੱਡੀ ਕੁ ਗੱਲ ਹੈ। ਗੁਰੂ ਨਾਨਕ ਨੇ ਉਹਦਾ ਦਰ ਵੱਡਾ ਕਰ ਦਿੱਤਾ ਜਿਹਨੂੰ ਦੁਨੀਆ ਨੇ ਧੱਕੇ ਮਾਰੇ ਸੀ। ਅਸਲ ਵਿੱਚ ਸੱਚ ਜੇ ਪਿਆਰਿਓ, ਜਿਨ੍ਹਾਂ ਨੂੰ ਦੁਨੀਆ ਧੱਕੇ ਮਾਰਦੀ ਹੈ ਉਹ ਉਹ ਨੀਚੇ ਨਾ ਡਿੱਗਿਆ ਕਰੋ, ਆਪਣੀ ਸੋਚ ਨੂੰ ਹੇਠਾਂ ਨਾ ਡਿੱਗਿਆ ਕਰੋ। ਜਿਨ੍ਹਾਂ ਨੂੰ ਦੁਨੀਆ ਧੱਕੇ ਮਾਰਦੀ ਹੈ, ਜਿਨ੍ਹਾਂ ਦਾ ਕੋਈ ਨਹੀਂ ਬਣਦਾ, ਉਹਨਾਂ ਦਾ ਗੁਰੂ ਰਾਮਦਾਸ ਬਣ ਜਾਂਦਾ ਹੈ। ਤੇ ਜਿਹਦਾ ਗੁਰੂ ਰਾਮਦਾਸ ਬਣ ਗਿਆ, ਉਹਨੂੰ ਇਸ ਸੰਸਾਰ ਦੇ ਵਿੱਚ ਰਹਿੰਦੀ ਦੁਨੀਆ ਤੱਕ ਕਦੇ ਕੋਈ ਕਮੀ ਨਹੀਂ ਆਏਗੀ। ਉਹਦੇ ਦਰ ਤੇ ਜਾ ਕੇ ਭਾਵੇਂ ਪਰਕਰਮਾ 'ਚ ਖਲੋ ਕੇ ਬੇਨਤੀ ਕਰਿਆ ਕਰੋ। ਮੈਂ ਇਹ ਨਹੀਂ ਵੀ ਆਪਣੀ ਗੱਲ ਕਰਦਾ, ਪਰ ਮੈਂ ਆਪਣੀ ਕਰ ਰਿਹਾ। ਸਰੀਰ ਉਹੀ ਹੈ, ਜ਼ੁਬਾਨ ਉਹੀ ਹੈ, ਕੁਝ ਨਹੀਂ ਬਦਲਿਆ। ਬਦਲਿਆ ਤਾਂ ਸਿਰਫ ਇਹ ਕਿ ਗੁਰੂ ਰਾਮਦਾਸ ਜੀ ਤੇਰੀ ਕਿਰਪਾ ਹੋ ਗਈ ਹੈ, ਕੁਝ ਨਹੀਂ ਬਦਲਿਆ। ਉਹੋ ਹੀ ਆ, ਉਹੋ ਹੀ ਨਾਮ ਧਰੀਚਿਆ, ਉਹੋ ਹੀ ਮਾਂ ਹੈ, ਉਹੋ ਹੀ ਪਿਓ ਹੈ, ਸਭ ਕੁਝ ਉਹ। ਜੇ ਬਦਲਿਆ ਤੇ ਗੁਰੂ ਰਾਮਦਾਸ ਦੀ ਕਿਰਪਾ ਬਦਲੀ। ਜਦੋਂ ਗੁਰੂ ਰਾਮਦਾਸ ਨੂੰ ਆਖਿਆ, ਐ ਸੱਚੇ ਪਾਤਸ਼ਾਹ ਗੁਰ ਅਮਰਦਾਸ ਤੇਰ ਥੱਪਿਓ ਪਰਗਾਮੀ ਤਾਰਨ ਤਰਨ, ਅਗ ਅੰਤਕ ਬਦੈ ਨਾ ਸਲ ਕਬ ਗੁਰੂ ਰਾਮਦਾਸ ਤੇਰੀ ਸ਼ਰਨ, ਮੈਂ ਤੇਰੀ ਸ਼ਰਨ ਵਿੱਚ ਰਵਾਂਗਾ। ਐ ਸੱਚੇ ਪਾਤਸ਼ਾਹ ਆਪਣੀ ਸ਼ਰਨ ਦਾ, ਆਪਣੇ ਚਰਨਾਂ ਦਾ ਆਨੰਦ ਬਖਸ਼ੀ ਤੇ ਮੇਰੇ ਤੇ ਐਸੀ ਕਿਰਪਾ ਕਰੀ, ਮੈਂ ਹਰ ਵੇਲੇ ਤੇਰਾ ਨਾਮ ਜਪਾਂ ਤੇ ਜਵਾਨੋਂ ਆਖਾਂ ਵਾਹਿਗੁਰੂ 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 ਵਾਹਿਗੁਰੂ।